ਜਲੰਧਰ ਵੈਸਟ ਤੋਂ ਜਿਹੜਾ ਚੁਣਾਵੀ ਚੁਣਾਵੀ ਬਿਗੁਲ ਜਿਹੜਾ ਹੈ ਵੱਜ ਚੁੱਕਿਆ ਤੇ Sheetal Angural ਜੀ B J P ਦੇ ਕੈਂਡੀਡੇਟ ਹੈ, ਉਹਨਾਂ ਦਾ ਹੱਕ ਵਿੱਚ ਪ੍ਰਚਾਰ ਕਰਨ ਲਈ B J P ਦੇ ਕਈ ਸੀਨੀਅਰ ਲੀਡਰ ਜਿਹੜੇ ਆ ਜਲੰਧਰ ਪਹੁੰਚ ਰਹੇ ਨੇ। ਅੱਜ ਕਪੂਰਥਲਾ ਦੇ ਜ਼ਿਲ੍ਹਾ ਪ੍ਰਧਾਨ Ranjit Singh ਜੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ। Ranjit Singh ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ Sheetal Angural ਜੀ ਦੇ ਹੱਕ ਵਿੱਚ ਪ੍ਰਚਾਰ ਕਰ ਰਹੇ ਆ, ਵੱਖ-ਵੱਖ ਜਗ੍ਹਾ ਤੇ ਜਾ ਰਹੇ ਹੋ, ਲੋਕਾਂ ਦੇ ਘਰ ਵੀ ਜਾ ਰਹੇ ਹੋ, ਗਲੀਆਂ 'ਚ ਵੀ ਜਾ ਰਹੇ ਹੋ, ਕੀ ਦੇਖਣ ਨੂੰ ਮਿਲ ਰਿਹਾ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਦੇਖਣ ਨੂੰ ਮਿਲ ਰਿਹਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਅਸੀਂ ਜਲੰਧਰ 'ਚ Sheetal Angural ਜੀ, ਜਿਹੜੇ ਕਿ ਉਮੀਦਵਾਰ ਹੈ ਜਲੰਧਰ ਵੈਸਟ ਤੋਂ ਭਾਜਪਾ ਦੇ ਉਮੀਦਵਾਰ ਆ, ਉਹਨਾਂ ਦੀ ਸਪੋਰਟ ਵਿੱਚ ਵਾਸਤੇ ਇੱਥੇ ਲੋਕਾਂ ਨਾਲ ਚੋਣ ਪ੍ਰਚਾਰ ਕਰਨ ਵਾਸਤੇ ਹਾਜ਼ਰ ਹੋਏ ਹਾਂ। ਸਾਡੀ ਸਮੁੱਚੀ ਜਿਹੜੀ ਟੀਮ ਹੈ ਜ਼ਿਲ੍ਹੇ ਦੀ, ਔਰ ਉਸ ਦੇ ਨਾਲ ਮੈਂ ਦੇਖ ਰਿਹਾ ਕਿ ਪੰਜਾਬ ਦੇ ਜਿਹੜੇ ਬਾਨਵੇਂ ਦੇ ਬਾਨਵੇਂ ਵਿਧਾਇਕ ਆ ਵਿੱਚੇ ਹੀ ਉਹਨਾਂ ਦੇ ਮੰਤਰੀ, ਵਿੱਚੇ ਸੀ ਐਮ ਸਾਹਿਬ, ਸਾਰੇ ਹੀ ਜਲੰਧਰ ਆ ਕੇ ਬੈਠ ਗਏ ਆ ਔਰ ਲੋਕਾਂ 'ਚ ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਆ।
ਜੀ, ਜੀ, ਜੀ,
ਲੋਕਾਂ 'ਚ ਦਹਿਸ਼ਤ ਦਾ ਮਾਹੌਲ ਆ, ਪਰ ਜਿਹੜਾ ਪੰਜਾਬ ਦਾ ਲਾਅ ਐਂਡ ਆਰਡਰ ਆ ਉਹ ਜਾਂ ਜਲੰਧਰ ਸ਼ਹਿਰ ਦਾ ਲਾਅ ਐਂਡ ਆਰਡਰ ਆ, ਉਹਦੇ ਵਿੱਚ ਕਿਸੇ ਦਾ ਕੋਈ ਧਿਆਨ ਨਹੀਂ।
ਜੀ।
ਕੱਲ੍ਹ ਵੀ ਕਈ ਇਸੇ ਏਰੀਏ ਵਿੱਚ ਲੁੱਟਾਂ ਖੋਹਾਂ ਚੋਰੀਆਂ ਜਿਹੜੀਆਂ ਹੋਈਆਂ, ਆਪਾਂ ਜਾਂ ਅਖਬਾਰਾਂ ਅਖਬਾਰਾਂ 'ਚ ਸਾਰੇ ਦੇਖਦੇ ਹਾਂ।
ਬਿਲਕੁਲ ਬਿਲਕੁਲ।
ਸੋ ਮੈਂ ਸਮਝਦਾ ਕਿ ਇਹਨਾਂ ਨੂੰ ਜਿਹੜਾ ਪੰਜਾਬ ਦੇ ਝੂਠ ਦਾ ਪ੍ਰਚਾਰ ਕੀਤਾ ਆਮ ਆਦਮੀ ਪਾਰਟੀ ਨੇ, ਉਹ ਤੋਂ ਬਚ ਕੇ ਇਹਨਾਂ ਨੂੰ ਪੰਜਾਬ ਦੇ ਲਾਅ ਐਂਡ ਆਰਡਰ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਲੋਕਾਂ ਦਾ ਦਿਲ ਜਿੱਤ ਸਕਣ। ਪਰ ਇਹ ਜਿਹੜੇ ਉਲਟ ਪਾਸੇ ਲੱਗੇ ਹੋਏ ਆ, ਲੋਕਾਂ ਨੂੰ ਡਰਾ ਧਮਕਾ ਕੇ ਜਿਹੜਾ ਹੈਗਾ, ਲੋਕਾਂ ਨੂੰ ਲਾਲਚ ਦੇ ਕੇ ਬੰਦੇ ਬੀਜੇਪੀ ਦੇ ਤੋੜ ਕੇ ਰੋਜ਼ ਹੀ ਕਿਸੇ ਨੂੰ ਕਿਸੇ ਤਰੀਕੇ ਨਾਲ, ਕਿਸੇ ਨੂੰ ਕਿਸੇ ਤਰੀਕੇ ਨਾਲ, ਔਰ ਜਿਹੜਾ ਇਹ ਕੰਮ ਕਰ ਰਿਹਾ ਇਹ ਜਿਹੜਾ ਬੜਾ ਇਹ ਲੋਕਤੰਤਰ ਦੇ ਖਿਲਾਫ ਆ, ਲੋਕਤੰਤਰ ਦਾ ਇਹ 'ਚ ਮਤਲਬ ਕਿ ਹੱਤਕ ਆ।
ਬਿਲਕੁਲ।
ਸੋ ਮੈਂ ਸਮਝਦਾ ਕਿ ਇਹਨਾਂ ਨੂੰ ਜਿਹੜੀ ਸਾਫ਼ ਸੁਥਰੀ ਚੋਣ ਲੜ ਕੇ ਉਹ ਲੜਨੀ ਚਾਹੀਦੀ ਆ, ਤਾਂ ਜੋ ਲੋਕਾਂ ਵਿੱਚ ਜਾ ਕੇ ਦੱਸਣ, ਇਹ ਆਪਣੀਆਂ ਪ੍ਰਾਪਤੀਆਂ ਦੱਸਣ ਵੀ ਅਸੀਂ ਕੀ ਕੀਤਾ ਢਾਈ ਸਾਲ ਦੇ ਵਿੱਚ, ਸੀ ਐਮ ਸਾਹਿਬ ਦੀ ਕੀ ਪ੍ਰਾਪਤੀ ਆ।
ਜੀ,
ਪਰ ਇਹ ਉਹਨਾਂ ਤੋਂ ਧਿਆਨ ਭਟਕਾ ਕੇ ਹੋਰ ਮੁੱਦਿਆਂ ਵੱਲ ਧਿਆਨ ਦੇ ਕੇ ਐਵੇਂ ਰੋਜ਼ ਹੀ ਉਹ ਜਿੱਦਾਂ ਕਹਿ ਲਓ ਵੀ ਮੈਂ ਆਪਾਂ ਮਜ਼ਾਕੀਆ ਜਾਂ ਕਮੇਡੀ ਵਾਲੇ ਕਰਦੇ ਆ, ਆਪਾਂ ਉੱਦਾਂ ਰੋਜ਼ ਕਰਕੇ ਉਹ ਲੋਕਾਂ ਨੂੰ ਆਪਾਂ ਜ਼ਿਆਦਾਤਰ ਸਦਾਈ ਨਹੀਂ ਬਣਾ ਸਕਦੇ।
ਜੀ।
ਸੋ ਮੈਂ ਸਮਝਦਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਆ, ਉਹਦਾ ਪੰਜਾਬ 'ਚ ਪਿਛਲੀ ਲੋਕ ਸਭਾ 'ਚ ਬਹੁਤ ਜ਼ਿਆਦਾ ਗ੍ਰਾਫ ਵਧਿਆ, ਔਰ ਪੰਜਾਬ ਦਾ ਭਲਾ ਤਾਂ ਹੀ ਹੋ ਸਕਦਾ ਜੇ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਸਰਕਾਰ ਆਊਗੀ। ਔਰ ਅਸੀਂ ਸਮਝਦੇ ਹਾਂ ਕਿ ਜਿਹੜਾ ਜਲੰਧਰ ਦੀ ਵੈਸਟ ਚੋਣ ਉਪ ਚੋਣ ਹੋ ਰਹੀ ਹੈ, ਇਸ ਵਿੱਚ ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਬਹੁਮਤ ਦੇ ਨਾਲ ਜਿਹੜਾ ਇਹ ਸੀਟ ਲੈ ਕੇ ਜਾਊਗੀ, ਤਾਂ ਜੋ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦਾ ਮੁੱਢ ਜਿਹੜਾ ਬੰਨਿਆ ਜਾ ਸਕੇ।
ਅੱਛਾ, ਕੱਲ੍ਹ ਆਮ ਆਦਮੀ ਪਾਰਟੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ Sheetal Angural ਜੀ ਜਿਹੜੇ ਕਿ ਆਪਣੇ B J P ਦੇ ਉਮੀਦਵਾਰ ਆ, ਉਹਨਾਂ ਦੇ ਬ੍ਰਦਰ ਦੇ ਉੱਤੇ ਬੜੇ ਸੰਗੀਨ ਆਰੋਪ ਲਗਾਏ ਨੇ। ਤੁਹਾਡਾ ਉਸ ਆਰੋਪਾਂ ਬਾਰੇ ਕੀ ਕਹਿਣਾ?
ਦੇਖੋ ਜੀ, ਪਹਿਲਾਂ ਤਾਂ ਆਪਾਂ ਨੂੰ ਪੀੜ੍ਹੀ ਥੱਲੇ ਸੋਟਾ ਆਪ ਮਾਰਨਾ ਚਾਹੀਦਾ ਕਿ ਜਿਹੜਾ ਅੱਜ Sheetal Angural ਜੀ ਨੇ ਪ੍ਰੈਸ ਕਾਨਫਰੰਸ ਕੀਤੀ ਆ, ਸੀ ਐਮ ਸਾਹਿਬ ਦੇ ਕੋਲੋਂ ਜਵਾਬ ਮੰਗਿਆ ਕਿ ਤੁਹਾਡੇ ਭੈਣ ਜੀ ਦੇ ਨਾਂ ਤੇ ਤੁਹਾਡੀ ਵਾਈਫ ਦੇ ਨਾਂ ਤੇ, ਤੁਹਾਡੇ ਮਾਤਾ ਜੀ ਦੇ ਨਾਮ ਤੇ ਉੱਪਰ ਜਿਹੜੇ ਜਲੰਧਰ ਦੇ ਕੁਝ ਲੀਡਰ ਆ ਆਮ ਆਦਮੀ ਪਾਰਟੀ ਦੇ ਵਿੱਚ ਹੀ ਐਮ ਐਲ ਏ, ਵਿੱਚ ਹੀ ਕੁਝ ਹੋਰ ਵੱਡੇ ਲੀਡਰ ਆ, ਉਹ ਲੋਕਾਂ ਨਾਲ ਠੱਗੀਆਂ ਮਾਰ ਰਹੇ ਆ, ਲੋਕਾਂ ਕੋਲੋਂ ਪੈਸਾ ਇਕੱਠਾ ਕਰ ਰਹੇ ਆ, ਉਸ ਦਾ ਜਿਹੜਾ ਸੀ ਐਮ ਸਾਹਿਬ ਜਵਾਬ ਦੇਣ।
ਜੀ ਜੀ। ਜੀ, ਜੀ ਜੀ।
ਔਰ ਤੇ ਉਹ ਕੋਈ ਉੱਦਾਂ ਨਹੀਂ, ਅੰਗੁਰਾਲ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਵਿਦ ਪ੍ਰੂਫ ਕਿਹਾ ਕਿ ਮੈਂ ਜਦੋਂ ਮਰਜ਼ੀ ਮੈਨੂੰ ਬਿਠਾ ਲਓ, ਮੇਰੇ ਕੋਲ ਪ੍ਰੂਫ ਹੈ, ਮੇਰੇ ਕੋਲ ਰਿਕਾਰਡਿੰਗਸ ਹੈਗੀਆਂ ਕਿ ਜਦੋਂ ਉਹ ਲੋਕਾਂ ਕੋਲੋਂ ਪੈਸਾ ਵਸੂਲ ਕਰਦੇ ਆ ਜਾਂ ਪੈਸਾ ਉਹਨਾਂ ਕੋਲ ਮੰਗਦੇ ਆ, ਤੇ ਉਹ ਸਾਰਾ ਪ੍ਰੂਫ ਉਹ ਅੰਗੁਰਾਲ ਸਾਹਿਬ ਦੇ ਕੋਲ ਹੈਗਾ। ਸੋ ਮੈਂ ਸਮਝਦਾ ਕਿ ਆਪਾਂ ਇੱਕ ਦੂਜੇ ਦੂਸ਼ਣਬਾਜ਼ੀ ਕਰਨ ਦੀ ਬਜਾਏ ਇਹ ਦੱਸਣ ਆਮ ਆਦਮੀ ਪਾਰਟੀ ਵਾਲੇ ਕਿ ਉਹਨਾਂ ਨੇ ਵੈਸਟ ਹਲਕੇ ਦਾ ਵਿਕਾਸ ਕੀ ਕੀਤਾ।
ਜੀ, ਬਿਲਕੁਲ।
ਅੱਜ ਆ ਕੇ ਸਾਰੇ ਸਾਰਾ ਪੰਜਾਬ ਇੱਥੇ ਆ ਕੇ ਬਹਿ ਗਿਆ, ਸਾਰੇ ਪੰਜਾਬ ਦੀ ਕਿਸੇ ਨੂੰ ਕੋਈ ਚਿੰਤਾ ਨਹੀਂ, ਪੰਜਾਬ ਦਾ ਲਾਅ ਐਂਡ ਆਰਡਰ ਬੜਾ ਖਰਾਬ ਹੋ ਗਿਆ ਹੋਇਆ, ਜਲੰਧਰ ਸ਼ਹਿਰ ਦਾ ਬੜਾ ਬੁਰਾ ਹਾਲ ਆ। ਇਹ ਇਹਨਾਂ ਗੱਲਾਂ ਕਰਨ ਦੀ ਬਜਾਏ ਦੱਸਣ ਕਿ ਇਹਨਾਂ ਨੇ ਕੀਤਾ ਕੀ ਆ। ਸੋ ਮੈਂ ਇਹ ਸਮਝਦਾ ਕਿ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ।
ਰਣਜੀਤ ਜੀ, Sheetal Angural ਜੀ ਇਸ ਤੋਂ ਪਹਿਲੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਸੀਗੇ, ਵਿਧਾਇਕ ਸੀਗੇ, ਵਿਧਾਇਕ ਜਿੱਤੇ ਹੋਏ ਵਿਧਾਇਕ ਸੀਗੇ। ਜਿਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਸ 'ਚ Sheetal Angural ਜੀ ਵੀ ਸ਼ਾਮਿਲ ਸੀਗੇ। ਲੋਕ ਸਭਾ ਚੁਣਾਵ ਤੋਂ ਪਹਿਲਾਂ ਉਹਨਾਂ ਨੇ ਅਸਤੀਫਾ ਦਿੱਤਾ, ਉਸ ਤੋਂ ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਨਾਲ ਸੀਗੇ। ਜਦ ਆਪਾਂ ਇਹ ਕਹੀਏ ਵੀ ਜਲੰਧਰ ਵੈਸਟ 'ਚ ਵਿਕਾਸ ਨਹੀਂ ਹੋਏ, ਤਾਂ ਉਸ ਦੇ ਲਈ ਆਪਾਂ ਇਹ ਨਹੀਂ ਕਹਿ ਸਕਦੇ ਵੀ Sheetal Angural ਜੀ ਜ਼ਿੰਮੇਵਾਰ ਨੇ।
ਨਹੀਂ ਜੀ, ਦੇਖੋ, ਉਹ ਪਹਿਲਾਂ ਬੇਸਿਕਲੀ ਤਾਂ ਬੀਜੇਪੀ ਵਿੱਚ ਸੀਗੇ, ਠੀਕ ਹੈ।
ਜੀ,
ਜਦੋਂ ਉਹ ਪੰਜਾਬ 'ਚ ਹਵਾ ਚੱਲੀ ਝੂਠ ਦੀ, ਉਹ ਵੀ ਉਸ ਦੇ ਵਿੱਚ ਆ ਕੇ ਤਾਂ ਆਮ ਆਦਮੀ ਪਾਰਟੀ ਵੱਲੋਂ ਐਮ ਐਲ ਏ ਬਣ ਗਏ।
ਜੀ,
ਪਰ ਜਦੋਂ ਉਹਨਾਂ ਨੇ ਜਾ ਕੇ, ਜੋ ਮੇਰੀ ਗੱਲ ਉਹਨਾਂ ਨਾਲ ਹੋਈ ਕਿ ਅਸੀਂ ਜਾ ਕੇ ਸੀ ਐਮ ਸਾਹਿਬ ਨਾਲ ਜਾਂ ਕਿਸੇ ਵੱਡੇ ਅਧਿਕਾਰੀ ਨਾਲ ਗੱਲ ਕਰਦੇ ਸੀ ਕਿ ਸਾਡੇ ਇਲਾਕੇ ਵਿੱਚ ਆ ਕੂੜੇ ਦੀ ਸਮੱਸਿਆ ਆ, ਪੀਣ ਵਾਲੇ ਪਾਣੀ ਦੀ ਸਮੱਸਿਆ ਆ, ਸੜਕਾਂ ਦੀ ਸਮੱਸਿਆ ਆ ਜਾਂ ਹੋਰ ਲਾਅ ਐਂਡ ਆਰਡਰ ਦੀ ਸਮੱਸਿਆ ਆ, ਤਾਂ ਕਹਿੰਦੇ ਸਾਨੂੰ ਕੋਈ ਉਹਨਾਂ ਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ, ਕਿ ਸਾਨੂੰ ਕੋਈ ਉਹਨਾਂ ਨੇ ਭਰੋਸਾ ਨਹੀਂ ਦਿੱਤਾ, ਨਾ ਸਾਡਾ ਕੋਈ ਕੰਮ ਹੋਇਆ।
ਬਿਲਕੁਲ ਠੀਕ ਹੈ ਜੀ ਜੀ।
ਇਸੇ ਕਰਕੇ ਉਹਨਾਂ ਨੇ ਫਿਰ ਜਿਹੜਾ ਜਿਹੜਾ ਦੁਬਾਰਾ ਆਇਆ ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਕਿ ਪੰਜਾਬ ਦਾ ਭਲਾ ਤਾਂ ਹੀ ਹੋ ਸਕਦਾ ਜੇ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੱਡੇ ਪੱਧਰ ਦੇ ਉੱਪਰ ਜਿੱਤ ਪ੍ਰਾਪਤ ਕਰੂਗੀ, ਸਰਕਾਰ ਬਣਾ ਸਕੂਗੀ।
ਅਰੇ ਸਰ, ਤੁਹਾਨੂੰ ਕੀ ਲੱਗਦਾ ਹੁਣ ਹਰ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਮੰਨ ਲਿਆ ਆਪਾਂ ਜਲੰਧਰ ਵੈਸਟ ਵਾਲੇ Sheetal Angural ਜੀ ਨੂੰ ਜਿਤਾ ਦਿੰਦੇ ਆ, ਤਾਂ ਉਹ ਬੀਜੇਪੀ ਦੇ ਵਿਧਾਇਕ ਆ, ਉਹ ਵਿਪਕਸ਼ 'ਚ ਜਾ ਕੇ ਬੈਠਣਗੇ ਤੇ ਉਹ ਵਿਕਾਸ ਦਾ ਤਾਂ ਫੇਰ ਉਹ ਪਿਛੜ ਜਾਏਗਾ ਜਲੰਧਰ ਵੈਸਟ, ਕਿਉਂਕਿ ਸਰਕਾਰ 'ਚ ਨਾ ਹੋ ਕੇ ਸਰਕਾਰ ਤੋਂ ਬਾਹਰ ਰਹਿ ਕੇ ਵਿਕਾਸ ਕੰਮ ਕਰਾਣੇ ਹੋਰ ਜ਼ਿਆਦਾ ਔਖੇ ਨਹੀਂ ਹੋ ਜਾਂਦੇ?
ਜਦੋਂ ਇਹ ਜਲੰਧਰ ਵੈਸਟ ਦੀ ਸੀ- ਜਿਹੜੀ Sheetal Angural ਜੀ ਜ- ਚੋਣ ਜਿੱਤ ਜਾਣਗੇ ਤੇ ਪੰਜਾਬ ਦਾ ਸੀਐਮ ਜਿਹੜਾ ਉਹਨੂੰ ਅਸਤੀਫਾ ਦੇਣਾ ਪੈ ਸਕਦਾ। ਠੀਕ ਹੈ ਜੀ,
ਇਹ ਇਹ ਨਵੀਂ ਗੱਲ ਤੁਸੀਂ ਦੱਸੀ ਹੈ, ਇਹ ਕਿੱਦਾਂ ਸਥਿਤੀ ਕਿੱਦਾਂ ਬਣੂ?
ਕਿਉਂਕਿ ਉਹਨਾਂ ਦੇ ਅੰਦਰੂਨੀ ਜਿਹੜੇ ਪਾਰਟੀ ਦੇ ਹਾਲਾਤ ਆ ਉਹ ਬਹੁਤ ਚੰਗੇ ਨਹੀਂ ਹੈਗੇ।
ਜੀ।
ਸਾਰੇ ਨਜ਼ਰਾਂ ਇਸ ਕੰਮ ਦੇ ਉੱਪਰ ਲੱਗੀਆਂ ਹੋਈਆਂ ਕਿ ਕਦੋਂ ਇਹ ਚੀਜ਼ ਜਿਹੜਾ Sheetal Angural ਸਾਹਿਬ ਆ ਇਹ ਐਮ ਐਲ ਏ ਇੱਥੋਂ ਬਣਨਗੇ ਤੇ ਬੀਜੇਪੀ ਜਿਹੜੀ ਬੀਜੇਪੀ ਜਿੱਤੂਗੀ, ਉਹਨਾਂ ਪੰਜਾਬ 'ਚ ਬੀਜੇਪੀ ਦਾ ਮੁੱਢ ਬਣੂਗਾ ਔਰ ਜਿਹੜੇ ਆਮ ਆਦਮੀ ਪਾਰਟੀ ਜਿਹੜੀ ਅੰਦਰੂਨੀ ਲੜਾਈ ਆ ਉਹ ਤੁਹਾਨੂੰ ਕੁਝ ਦਿਨਾਂ 'ਚ ਖੁੱਲ੍ਹ ਕੇ ਸਾਹਮਣੇ ਆ ਜਾਊਗੀ ਤੇ ਸੀਐਮ ਸਾਹਿਬ ਨੂੰ ਬਹੁਤ ਔਖਾ ਹੋ ਜਾਊਗਾ ਅਗਾਂਹ ਸੀਐਮ ਰਹਿਣਾ।
ਚਲੋ, thank you sir.
ਧੰਨਵਾਦ ਜੀ, ਧੰਨਵਾਦ।
ਇਹ ਸੀਗੇ Ranjit Singh ਜੀ, ਜਿਹੜੇ ਕਿ ਕਪੂਰਥਲਾ ਬੀਜੇਪੀ ਦੇ ਜ਼ਿਲ੍ਹਾ ਅਧਿਅਕਸ਼ ਹੈਗੇ ਆ, ਔਰ ਉਹਨਾਂ ਦਾ ਦਾਅਵਾ ਹੈਗਾ ਕਿ ਜਲੰਧਰ ਵੈਸਟ ਤੋਂ ਜਦੀ Sheetal Angural ਜੀ ਜਿੱਤਦੇ ਆ ਤਾਂ ਆਉਣ ਵਾਲੇ ਸਮੇਂ 'ਚ ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਚੀਫ ਹੈਗੇ ਆ ਜਾਂ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਤ ਮਾਨ ਜੀ, ਉਹਨਾਂ ਨੂੰ ਅਸਤੀਫਾ ਵੀ ਦੇਣਾ ਪੈ ਸਕਦਾ। ਇਹ ਇੱਕ ਬਹੁਤ ਵੱਡੀ ਗੱਲ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਜਲੰਧਰ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।